ਜਥੇਦਾਰ ਕਾਉਂਕੇ ਸਾਹਿਬ ਦੇ ਜਿਹੜੇ ਕਾਤਲ ਪੁਲਿਸ ਅਫਸਰ ਰਹੇ ਨੇ, ਉਹਨਾਂ ਦੇ ਨਾਲ ਕਦੇ ਮਿਲਾਪ ਹੋਇਆ ਤੁਹਾਡਾ ਉਸ ਤੋਂ ਬਾਅਦ?
ਮਿਲਾਪ ਇਹ ਹੈ, ਇਹਨੇ ਸਵਰਨ ਸਿੰਘ ਘੋਟਣੇ ਨੇ ਮੈਨੂੰ ਸੱਦਿਆ ਸੀ।
ਕਿੱਥੇ?
ਬੁੱਗੀਪੁਰੇ ਰੋਡ ਤੋਂ ਆਪਣੇ ਫਿਰੋਜ਼ਪੁਰ ਰੋਡ ਆ ਨਾ ਜਿਹੜੀ ਲੁਧਿਆਣੇ ਨੂੰ ਜਾਂਦੀ ਆ, ਅੱਗੇ ਇੱਕ ਸਰਕਟ ਹਾਊਸ ਆਉਂਦਾ, rest house P W D ਦਾ, ਉੱਥੇ ਸੱਦਿਆ ਸੀ ਇਹਨਾਂ ਨੇ ਮੈਨੂੰ।
ਹੂੰ। ਹੂੰ। ਕੀ ਕਹਿੰਦੇ ਬੁਲਾ ਕੇ?
ਜਦੋਂ ਮੈਂ ਗਿਆ, ਇੱਥੇ ਸਾਡੇ ਐਸ I Ashwani Kumar ਹੁੰਦਾ ਸੀਗਾ, ਉਹ ਮੈਨੂੰ ਘਰੋਂ ਲੈਣ ਵਾਸਤੇ ਆਇਆ।
ਹੂੰ।
ਕਹਿੰਦਾ ਜੀ ਮਿਲ ਲਓ ਇੱਕ ਵਾਰੀ। ਮੈਂ ਕਿਹਾ ਤੁਸੀਂ ਜ਼ਿੰਮੇਵਾਰੀ ਲੈਂਦੇ ਹੋ?
ਹੂੰ।
ਕਹਿੰਦੇ ਹਾਂ, ਮੈਂ ਜ਼ਿੰਮੇਵਾਰੀ ਲੈਂਦਾ। ਚਲੋ ਚਲੇ ਗਏ ਅਸੀਂ, ਦਸ ਗਿਆਰਾਂ ਕੁ ਵਜੇ ਪਹੁੰਚ ਗਏ ਉੱਥੇ। ਅਤੇ ਮੇਰੇ ਜਾਂਦੇ ਨੂੰ ਇੱਕ ਕਮਰੇ ਦੇ ਵਿੱਚ ਬੈਠੇ ਸੀ, ਚਾਹ ਮੰਗਾ ਲਈ ਉਹਨਾਂ ਨੇ, ਮੈਂ ਫਤਿਹ ਬੁਲਾਤੀ, ਸਤਿ ਸ਼੍ਰੀ ਅਕਾਲ ਬੁਲਾਤੀ ਉਹਨਾਂ ਨੂੰ, ਮੇਰਾ ਫਰਜ਼ ਬਣਦਾ, ਚਲੋ ਸੀਨੀਅਰ ਸੀ, ਬਜ਼ੁਰਗ ਸੀ।
ਹੂੰ। ਹੂੰ।
ਉਸ ਤੋਂ ਬਾਅਦ ਮੈਨੂੰ ਕਹਿੰਦੇ ਵੀ ਦਰਸ਼ਨ ਸਿੰਘ, ਵੀ ਤੁਸੀਂ ਸਾਫ਼ ਦਿਲ ਨਾਲ ਆਏ ਹੋ ਮੇਰੇ ਕੋਲੇ।
ਹੂੰ।
ਬਿਲਕੁਲ ਸਹੀ ਗੱਲ ਆ। ਮੈਂ ਹਾਂ ਜੀ, ਸਾਫ਼ ਦਿਲ ਨਾਲ ਆਇਆ।
ਹੂੰ।
ਕਹਿੰਦਾ ਫਿਰ ਸਾਨੂੰ ਮਾਫ਼ ਕਰ ਦੇ। ਮੈਂ ਜੀ ਮੈਂ ਕਿਸ ਤਰ੍ਹਾਂ ਮਾਫ਼ ਕਰ ਸਕਦਾ? ਅੱਖਾਂ 'ਚੋਂ ਪਰਲ ਪਰਲ ਹੰਝੂ, ਐਡੇ ਐਡੀਆਂ ਮੋਟੀਆਂ ਗਿੰਨੀਆਂ ਹੋਈਆਂ ਪਈਆਂ। ਕਹਿੰਦਾ ਵੀ ਬੁੱਢੇ ਬਾਰੇ ਹੱਥ ਕੜੀ ਨਾ ਲਵਾ ਮੇਰੇ। ਮੈਂ ਜੀ ਮੇਰੀ ਤਾਂ ਬੱਸ ਦੀ ਗੱਲ ਨਹੀਂ ਹੁਣ। ਫਿਰ ਕਹਿੰਦਾ ਆਹ ਪਿਆ ਬੈਗ, ਇਹ 'ਚ ਪੈਸੇ ਆ,
ਹੂੰ।
ਲੈ ਲਾ, ਪਰ ਸਾਨੂੰ ਮਾਫ਼ ਕਰ ਦੇ। ਨਾਲ ਹੀ ਜਦੋਂ ਰਿਵਾਲਵਰ ਕੱਢ ਕੇ ਰੱਖਿਆ ਨਾ, ਮੈਂ ਤੜਫ ਕੇ ਇੱਕਦਮ ਪਿੱਛੇ ਹੋ ਗਿਆ। ਮੈਂ ਕਿਤੇ ਮੇਰੇ ਗੋਲੀ ਨਾ ਮਾਰ ਦੇ, ਕਿਉਂ ਦੁਸ਼ਮਣ ਦਾ ਕੋਈ ਪਤਾ ਨਹੀਂ, ਮੇਰਾ ਦੁਸ਼ਮਣ ਆ ਉਹ,
ਹੂੰ।
ਅਤੇ ਮੈਂ ਤਾਂ ਐਜ ਇਨਸਾਨੀਅਤ ਮਿਲ ਕੇ ਆਇਆ ਉਹਨਾਂ ਨੂੰ।
ਹੂੰ।
ਕਹਿੰਦਾ ਵੀ ਇਉਂ ਕਰ, ਐਸ ਪੀ ਡੀ ਕਮਲਜੀਤ ਸਿੰਘ ਲੁਧਿਆਣੇ ਆ, ਕਹਿੰਦਾ ਵੀ ਮੈਂ ਉਹਨੂੰ ਫੋਨ ਕਰ ਦਿੰਦਾ, ਤੂੰ ਜਿਹੜਾ ਮੌਕੇ ਦਾ ਮੈਜਿਸਟਰੇਟ ਆ ਉਹਦੇ ਕੋਲ ਜਾ ਕੇ ਬਿਆਨ ਦੇ ਦੇ ਵੀ ਮੈਂ ਤਾਂ ਕੋਈ ਦੇਖਿਆ ਹੀ ਨਹੀਂ ਉੱਥੇ, ਵੀ ਜਿਹੜੀ ਉਹ ਲਾਸ਼ ਪਈ ਸੀ ਉਹ ਤਾਂ ਕਿਸੇ ਹੋਰ ਦੀ ਸੀ।
ਹੂੰ। ਹੂੰ।
ਮੈਂ ਜੀ ਮੈਂ ਨਹੀਂ ਹੁਣ ਕਹਿ ਸਕਦਾ।
ਵੀ ਬਿਆਨ ਦਰਜ ਕਰਵਾਉਣ ਬਦਲੇ ਪੈਸੇ ਲੈ ਲਓ ਤੇ ਜਾਂ ਫਿਰ ਜਿਹੜਾ ਮੈਨੂੰ ਗੋਲੀ ਮਾਰ ਦਿਓ ਆਪਣੇ ਹੱਥੀਂ।
ਹਾਂਜੀ ਹਾਂ, ਗੋਲੀ ਮਾਰ ਦਿਓ, ਇੱਕ ਗੱਲ ਕਰਨ ਲੱਗਾ।
ਹੂੰ।
ਮੈਂ ਜੀ ਨਾ ਮੈਂ ਗੋਲੀ ਮਾਰਾਂ, ਮੈਂ ਕਿਉਂ ਕਲੰਕਿਤ ਹੋਵਾਂ।
ਹੂੰ। ਤੁਸੀਂ ਉਹਨਾਂ ਨੂੰ ਕਿਹਾ ਨਹੀਂ ਕਿ ਜੇ ਮਾਫੀ ਮੰਗਣੀ ਹੈ ਤਾਂ ਸਿੱਖ ਪੰਥ ਕੋਲੋਂ ਮੰਗ ਲਓ?
ਹਾਂਜੀ ਹਾਂ, ਮੈਂ ਉਹਨਾਂ ਨੂੰ ਇਹ ਆਖਿਆ ਵੀ ਜੇ ਮਾਫੀ ਮੰਗਣੀ ਆ ਤਾਂ ਸਾਡੇ ਅਕਾਲ ਤਖਤ ਸਾਹਿਬ ਦੇ ਆਪਣੇ ਸਿੱਖਾਂ ਦਾ ਸਰਵੋੱਚ ਆ, ਉੱਥੇ ਚਲੇ ਜਾਓ, ਉੱਥੇ ਮਾਫੀ ਮੰਗ ਲਓ, ਸਿੱਖ ਕੌਮ ਮਾਫ ਕਰਨ ਯੋਗ ਆ, ਮਾਫ ਕਰ ਦੂਗੀ।
ਹੂੰ।
ਉਹ ਕਹਿੰਦਾ ਫਿਰ ਤਾਂ ਅਸੀਂ ਅਪਰਾਧੀ ਮੰਨੇ ਜਾਵਾਂਗੇ।
ਹੂੰ।
ਠੀਕ ਹੈ ਜੀ। ਚਲੋ ਫਿਰ ਉੱਥੋਂ ਅਸੀਂ ਆ ਗਏ।
ਹੂੰ।
ਉਦੋਂ ਬਾਅਦ ਇੰਸਪੈਕਟਰ ਗੁਰਮੀਤ ਸਿੰਘ ਨੇ ਬੁਲਾਇਆ ਮੈਨੂੰ, ਮੰਡੀ ਗੋਬਿੰਦਗੜ੍ਹ ਦਫ਼ਤਰ ਹੁੰਦਾ ਸੀ ਦਾਣਾ ਮੰਡੀ ਦੇ ਵਿੱਚ।
ਹੂੰ।
ਉਹਨੇ ਵੀ ਲਾਲਚ ਦਿੱਤਾ ਬਹੁਤ ਮੈਨੂੰ, ਪਰ ਨਹੀਂ। ਕਮਲਜੀਤ ਨੇ ਬੁਲਾਇਆ ਲੁਧਿਆਣੇ, ਇਹਨੇ ਵੀ ਲਾਲਚ ਦਿੱਤਾ, ਕਹਿੰਦਾ ਤੇਰੀ ਕੁੜੀ ਦਾ ਵਿਆਹ ਕਰ ਦਿੰਦੇ ਹਾਂ, ਫਲਾਨਾ ਕਰ ਦਿੰਦੇ ਹਾਂ। ਮੈਂ ਜਿਨ੍ਹਾਂ ਨੇ ਜੰਮੀਆਂ ਉਹਨਾਂ ਨੇ ਜਣੀਆਂ, ਉਹਨਾਂ ਨੂੰ ਬਣੀਆਂ, ਵਿਆਹ ਆਪੇ ਹੋ ਜਾਣਗੇ।
ਹੂੰ।
ਜਿੱਦੇ ਮੈਂ ਬੇਟੀ ਦਾ ਵਿਆਹ ਕੀਤਾ, ਇੱਕ ਪੈਸਾ ਵੀ ਮੇਰੇ ਕੋਲੇ ਹੈ ਨਹੀਂ ਸੀਗਾ, ਇੱਕ ਪੈਸਾ ਵੀ ਜਿਹਨੂੰ ਕਹਿ ਦਿੰਦੇ ਹੁੰਦੇ ਆ।
ਹੂੰ।
ਕਿਉਂ ਗਨਮੈਨ ਕੋਲੇ ਸੀ, ਉਹਨਾਂ ਦੀ ਰੋਟੀ ਦਾ ਖਰਚਾ, ਬੱਚਿਆਂ ਦਾ ਖਰਚਾ, ਮੇਰਾ ਆਪ ਦਾ ਖਰਚਾ।
ਗਨਮੈਨ ਕਿੰਨੇ ਦਿੱਤੇ ਸੀ?
ਬਾਦਲ ਸਾਹਿਬ ਨੇ ਇੱਕ ਦਸ ਦੀ ਗਾਰਡ ਦਿੱਤੀ ਸੀ ਮੈਨੂੰ, ਅਤੇ ਉਹ ਗਾਰਡ ਨੇ ਮੈਨੂੰ ਇੰਨਾ ਤੰਗ ਕੀਤਾ, ਕੋਠੇ 'ਤੇ ਦਾਰੂ ਪੀ ਲਿਆ ਕਰਨ, ਗੰਦੇ ਗਾਣੇ ਗਾਇਆ ਕਰਨ, ਪਰਿਵਾਰ ਦੁਖੀ ਹੋਇਆ ਕਰੇ।
ਹੂੰ।
ਆਸ ਗੁਆਂਢ ਮੇਰਾ ਹਿੰਦੂਆਂ ਦਾ ਪਰਿਵਾਰ ਨਾਲ ਗੁਆਂਢ ਆ, ਉਹ ਦੁਖੀ ਹੋਇਆ ਕਰਨ।
ਹੂੰ। ਬਾਦਲ ਸਾਹਿਬ ਨੇ ਗਨਮੈਨ ਤੁਹਾਨੂੰ ਸੁਰੱਖਿਆ ਵਾਸਤੇ ਦਿੱਤੇ ਸੀ ਜਾਂ ਫਿਰ ਜਿਹੜਾ ਤੁਹਾਡਾ ਕਿਰਦਾਰ ਪਿੰਡ ਦੇ ਵਿੱਚ ਇੱਕ ਵਧੀਆ ਕਿਰਦਾਰ ਬਣਿਆ ਹੋਇਆ ਉਸ ਨੂੰ ਵਿਗਾੜਨ ਵਾਸਤੇ ਦਿੱਤੇ ਸੀ?
ਉਹ ਤਾਂ ਇਸੇ ਕਰਕੇ ਦਿੱਤੇ ਸੀ
ਹੂੰ।
ਵੀ ਇਹਨੂੰ ਕਿਵੇਂ ਨਾ ਕਿਵੇਂ ਤੰਗ ਕਰੋ, ਇਹਨੂੰ ਕਿਵੇਂ ਨਾ ਕਿਵੇਂ। ਸ਼ਾਇਦ ਬਾਦਲ ਨੇ ਨਾ ਆਖਿਆ ਹੋਵੇ, ਲੇਕਿਨ ਮੌਕੇ 'ਤੇ ਜਿਹੜਾ ਪ੍ਰਤੀ ਪੁਲਿਸ ਪ੍ਰਸ਼ਾਸਨ ਆ ਉਹ ਤਾਂ ਇਹੀ ਸੋਚਦਾ ਸੀ ਵੀ ਇਹਨੂੰ ਤੰਗ ਕਰੋ ਜਿੰਨਾ ਕਰਨਾ, ਆਪੇ ਮੁੱਕਰੂਗਾ, ਠੀਕ ਹੈ ਨਾ।
ਹੂੰ। ਹੂੰ। ਹੂੰ।
ਪਰ ਨਹੀਂ, ਜਿਹੜੀ ਗੱਲ ਜ਼ਬਾਨ ਚੋਂ ਕੱਢਤੀ ਕੱਢਤੀ। ਹੁਣ ਤਾਂ ਜਿਵੇਂ ਕਹਿ ਵੀ ਲਾਸਟ ਏਜ ਆ, ਛਿਹੱਤਰ ਸਾਲ ਦੀ ਉਮਰ ਹੋ ਗਈ ਆ, ਹੋਰ ਪਤਾ ਨਹੀਂ ਜਿਉਣਾ ਕਿ ਨਹੀਂ ਮਰਨਾ। ਲੇਕਿਨ ਮੈਂ ਤੁਹਾਨੂੰ ਵੀਰ ਜੀ ਗੱਲ ਕਹਿੰਦਾ ਵੀ ਮੈਂ ਅਕਾਲ ਪੁਰਖ ਪਰਮੇਸ਼ਰ ਦੇ ਚਰਨਾਂ ਵਿੱਚ ਸੁੱਚੀ ਦਾੜ੍ਹੀ ਲੈ ਕੇ ਜਾਊਂਗਾ, ਮੁੱਕਰਨਾ ਨਹੀਂ ਹੈ।
ਹੂੰ। ਜਥੇਦਾਰ ਸਾਹਿਬ ਤੇ ਤਸ਼ੱਦਦ ਬੇਅੰਤ ਸਰਕਾਰ ਵੇਲੇ ਹੋਇਆ ਸੀ ਤੇ ਬਾਦਲ ਸਰਕਾਰ ਆਈ ਉਦੋਂ ਇਨਸਾਫ ਮਿਲਿਆ ਕੋਈ?
ਹਾਂ, ਬਿਆਨ ਸਰਕਾਰ ਵੇਲੇ। ਨਾ, ਕੋਈ ਇਨਸਾਫ ਨਹੀਂ।
ਕੀ ਕਾਰਨ ਰਹੇ ਲੱਗਦਾ ਤੁਹਾਨੂੰ?
ਕੀ ਕਹਿ ਸਕਦੇ ਹੁਣ, ਇਹ ਤਾਂ ਇਹਨਾਂ ਦੀਆਂ ਸਿਆਸੀਆਂ ਦੀਆਂ ਸਿਆਸਤ ਗੱਲਾਂ ਨੇ ਵੀ ਕਿਉਂ ਨਹੀਂ ਇਨਸਾਫ ਦਿੱਤਾ।
ਹੂੰ।
ਪਹਿਲੀ ਗੱਲ ਤਾਂ ਮੈਨੂੰ ਤਾਂ ਇਹ ਹੁਣ ਕਈ ਬੰਦੇ ਆ ਕੇ ਦੱਸ ਜਾਂਦੇ ਆ ਵੀ ਅਕਾਲ ਤਖਤ ਸਾਹਿਬ ਦੇ ਉੱਤੇ ਦਮਦਮੀ ਟਕਸਾਲ ਦਾ ਕਬਜ਼ਾ ਨਹੀਂ ਸੀ ਹੋਣ ਦੇਣਾ ਚਾਹੁੰਦਾ।